ਮੈਂ ਹੁਣ ਤਾਂ ਬੁਟੀਕ ਵੀ ਖੋਲ ਲਿਆ, ਵਧੀਆ ਕੰਮ ਚੱਲਦਾ, ਹੁਣ ਤਾਂ ਗੋਹੇ ਵਾਲੀ ਰੱਖ ਲਾ।
ਨਾ ਪੁੱਤ, ਮੇਰੀ ਗੱਲ ਸੁਣ, ਫਿਰ ਬੁਟੀਕ ਹੀ ਨਾ ਖੋਲ ਦੀ ਮੈਂ ਹੈ।
ਮੈਂ ਫੇਰ ਵੀ ਯਾਰ ਸਾਰੇ ਐ ਰੱਖ ਲੈਂਦੇ ਆ ਜਿਨ੍ਹਾਂ ਦਾ ਮਤਲਬ ਕੰਮ ਚੱਲ ਪਏ।
ਰੱਖ ਲੈਂਦੇ ਆ ਪੁੱਤ, ਮੇਰੀ ਗੱਲ ਸੁਣ, ਜਿਹੜਾ ਕੋਈ ਹੁਣ ਆਪਾਂ ਨੂੰ ਦੋ ਚਾਰ ਹਜ਼ਾਰ ਰੁਪਿਆ ਮਹੀਨੇ ਦਾ ਬਚਦਾ ਹੈ ਬੁਟੀਕ ਚੋਂ, ਉਹੀ ਫਿਰ ਮੈਂ ਗੋਹੇ ਕੂੜੇ ਵਾਲੀ ਨੂੰ ਤੇ ਝਾੜੂ ਪੋਚੇ ਵਾਲੇ ਨੂੰ ਦੇ ਦਿਆ ਕਰੂੰਗੀ, ਤੇ ਫਿਰ ਆਪਾਂ ਤਾਂ ਉਹੀ ਦੀ ਉੱਥੇ ਦੇ ਉੱਥੇ ਹੈ। ਮੈਨੂੰ ਐ ਵੀ ਉਹੀ ਜਿਹੜਾ ਨਾ ਤਾਂ ਆਪਦਾ ਸਰੀਰ ਵਧੀਆ ਚੱਲਦਾ ਤੁਰਦਾ ਫਿਰਦਾ ਰਹਿੰਦਾ ਹੈ। ਨਾ ਹੀ ਹਜ਼ਾਰ ਪੰਦਰਾਂ ਸੌ ਗੋਹੇ ਵਾਲੀ ਲੈਂਦੀ, ਹਜ਼ਾਰ ਪੰਦਰਾਂ ਸੌ ਝਾੜੂ ਪੋਚੇ ਵਾਲੀ ਲੈਂਦੀ, ਤਿੰਨ ਚਾਰ ਹਜ਼ਾਰ ਰੁਪਿਆ ਹੋ ਗਿਆ। ਤਿੰਨ ਚਾਰ ਹਜ਼ਾਰ ਰੁਪਏ ਨਾਲ ਤਾਂ ਪੁੱਤ ਆਪਣੀ ਬਾਹਲੀ ਸੋਹਣੀ ਕਬੀਲਦਾਰੀ, ਮਹੀਨਾ ਮਹੀਨੇ ਦਾ ਰਾਸ਼ਨ ਪਾਣੀ ਆਉਂਦਾ ਹੈ। ਤਾਂ ਹੀ ਆਪਾਂ ਜਿਹੜੇ ਆਪਾਂ ਹੁੰਨੇ ਆ ਨਾ ਮਿਡਲ ਕਲਾਸ ਦੇ, ਤਾਂ ਆਪਾਂ ਇੱਕ ਦੂਜੇ ਦੀ ਵੱਡਿਆਂ ਦੀ ਰੀਸ ਕਰਨ ਲੱਗ ਜਾਂਦੇ ਵੀ ਲੈ ਉਹਦੇ ਗੋਹੇ ਕੂੜੇ ਵਾਲੀ ਲੱਗੀ ਐ। ਤੇ ਵਿੱਚ ਵਿੱਚ ਕਈ ਭੈਣਾਂ ਤਾਂ ਇਹੋ ਜਿਹੀਆਂ ਨੇ, ਖੁਦ ਆਪਣੇ ਦੇਖ ਪਿੰਡ ਦੇ ਵਿੱਚ ਨੇ, ਜਿਹਦੇ ਇੱਕ ਇੱਕ ਗਾਂ ਹੈ ਤੇ ਇੱਕ ਇੱਕ ਗਾਂ ਤੇ ਵੀ ਗੋਹੇ ਵਾਲੀਆਂ ਰੱਖੀ।